ਜਿਵੇਂ ਭਾਜੀ ਨੇ ਦੱਸਿਆ ਵੀ ਅਸੀਂ ਪਹਿਲੋਂ ਥੋੜੇ ਦਿਨ ਪਹਿਲੋਂ ਮਿਲੇ ਸੀਗੇ ਫਿਲਮ ਦੇ ਸ਼ੂਟ ਤੋਂ, ਤੇ ਸਾਰਿਆਂ ਦੇ ਮਨ 'ਚ ਇਹ ਸੀ ਐਕਚੁਅਲੀ ਵੀ ਮਤਲਬ ਕਿ ਸੱਚੀ ਬਣਨੀ ਚਾਹੀਦੀ ਹੈ ਕੋਈ ਮਲਟੀ ਸਟਾਰਰ ਫਿਲਮ, ਹਨਾ।
ਹਾਂ।
ਤੇ ਉਹ ਜਿਵੇਂ ਕਈ ਲੋਕਾਂ ਦੇ ਸੱਚੀ ਮਨ 'ਚ ਹੁੰਦਾ ਵੀ ਖਰੇ ਇਹਨਾਂ ਦੀ ਆਪੋ 'ਚ ਬਣਦੀ ਨਹੀਂ ਜਾਂ ਇੰਡਸਟਰੀ 'ਚ ਕਿੱਦਾਂ ਕਿੱਦਾਂ, ਹਨਾ। ਉਹ ਬਹੁਤੀਆਂ ਖੈਰ ਚਲੋ ਮਿਸਕਨਸੈਪਸ਼ਨਸ ਹੀ ਹੁੰਦੀਆਂ ਨੇ ਬਾਹਰ ਬਹੁਤੀਆਂ। ਤੇ ਉਹ ਸੱਚੀ ਸਾਡਾ ਸਾਰਿਆਂ ਦਾ ਮਨ ਸੀ ਵੀ ਰਲ ਕੇ ਕੋਈ ਨਾ ਕੋਈ ਫਿਲਮ ਕਰੀਏ। ਤੇ ਉਹ ਮਲਟੀ ਸਟਾਰਰ ਤੋਂ ਹੁੰਦੀ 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 ਹੁਣ ਅੱਜ ਜਿੰਨੇ ਕੁਰਸੀ ਤੇ ਬੈਠੇ ਸਾਰੇ ਸੁਪਰਸਟਾਰਸ ਹੀ ਆ, ਰਾਈਟ, ਪੰਜਾਬ ਦੇ।
ਹਾਂਜੀ।
ਤੇ ਉਹ ਬਹੁਤ ਵੱਡੀ ਸਟਾਰ ਕਾਸਟ ਹੋ ਗਈ। ਚਲੋ ਹੀਰੋ ਹੀਰੋਇਨ ਹੋਣਾ ਉਹ ਸੈਪਰੇਟ ਚੀਜ਼ ਆ, ਨਾਲ ਮਤਲਬ ਗਿੱਲ ਸਾਹਿਬ ਤੇ ਨਾਲ ਸਾਰੀ ਸਪੋਰਟਿੰਗ ਕਾਸਟ, ਸਾਡੇ ਮਤਲਬ ਬਜ਼ੁਰਗ ਵੀ ਬੈਠੇ ਨੇ ਸਾਰੇ, BNG ਸੋਈ ਸਾਹਿਬ। ਸੋ ਮਤਲਬ ਤੁਸੀਂ ਸੈੱਟ ਤੇ ਮਾਹੌਲ ਐਕਚੁਅਲ ਵਿਆਹ ਵਾਲਾ ਹੁੰਦਾ ਸੀਗਾ।
ਹਾਂ।
ਤੇ ਮੁੜ ਕੇ ਫਿਰ ਜਿਹੜਾ ਮਤਲਬ ਐਂ ਕਹਿ ਲਓ ਵੀ ਜਿਵੇਂ ਮੈਨੂੰ ਪਹਿਲੇ ਨਿੱਕੇ ਹੁੰਦੇ ਜਦੋਂ ਮੈਂ ਸਰਬਾਲਾ ਬਣਦਾ ਹੁੰਦਾ ਸੀ, ਐਕਚੁਅਲੀ ਮੈਨੂੰ ਵੀ ਨਹੀਂ ਪਤਾ ਵੀ ਮੇਰਾ ਸਰਬਾਲਾ ਕੌਣ, ਮੈਂ ਵੀ ਭੁੱਲ ਗਿਆ ਹੁਣ। ਮੇਰਾ ਤਾਂ ਸਮਾਂ ਰੀਸੈਂਟ ਹੋਇਆ, ਤੁਹਾਨੂੰ ਤਾਂ 20 ਸਾਲ ਹੋ ਗਏ, ਮੈਨੂੰ ਤਾਂ ਹੋਈ ਹੈ ਜੇ 5-7 ਸਾਲ ਨੇ, 10 ਸਾਲ, ਮੈਂ ਵੀ ਭੁੱਲ ਗਿਆ। ਪਰ ਮੈਂ ਜਿਨ੍ਹਾਂ ਜਿਨ੍ਹਾਂ ਦਾ ਬਣਿਆ ਉਹ ਮੇਰੇ ਚੇਤੇ ਆ।
ਅੱਛਾ।
ਮੈਂ ਤਾਂ ਚਲੋ ਸ਼ਗਨ ਦੇ ਚੱਕਰ 'ਚ ਹੀ ਬਣਦਾ ਹੁੰਦਾ ਸੀ ਵੀ ਮੈਨੂੰ ਸ਼ਗਨ ਮਿਲੂਗਾ, ਮੈਂ ਬੈਟ ਬੂਟ ਲੈ ਕੇ ਆਊਂਗਾ।
ਕਿੰਨੀ ਕੁ ਵਾਰੀ ਬਣ ਗਏ ਸੀ?
ਕਈ ਵਾਰੀ 8-10 ਵਾਰੀ ਬਣਿਆ।
ਓਏ ਹੋਏ।
ਹਾਂ, ਮੈਂ ਬਸ ਪੈਸਿਆਂ ਦੇ ਚੱਕਰ 'ਚ ਵੀ ਸ਼ਗਨ ਬਣੂੰਗਾ। ਤੇ ਉਹ 'ਚ ਵੀ ਸਰਬਾਲੇ ਦਾ ਕੀ ਹੁੰਦਾ ਸੀਗਾ, ਸਰਬਾਲਾ ਮਤਲਬ ਜਾਨ ਵੇਰੀ ਨਾਲ ਹੁੰਦਾ ਸੀਗਾ ਗੱਡੀ ਦੇ।
ਵਾਹ।
ਹੁਣ ਦੇਖੋ ਜਦੋਂ ਬਰਾਤ ਜਾਂਦੀ ਹੈ, ਬਰਾਤ 'ਚ ਆਪਾਂ ਸੁਮੋਆਂ ਦੇ ਵਿੱਚ ਜਾਂ ਕੋਇਲ ਟਾਟਾ ਸੁਮੋਆਂ ਦੇ ਵਿੱਚ ਪੱਕੀ ਸੀਟ ਹੁੰਦੀ ਸੀ ਵੀ ਜਾਣ ਲੱਗੇ ਵੀ ਇਹੀ ਤੇ ਵਾਪਸ ਆਉਣ ਲੱਗੇ ਵੀ ਇਹੀ।
ਹਾਂ। ਹਾਂ।
ਸਰਬਾਲਾ is the only one ਜਿਹੜਾ ਖੱਜਲ ਹੁੰਦਾ ਸੀ। ਜਾਣ ਲੱਗੇ ਤਾਂ ਉਹਨੂੰ ਬਿਠਾਉਂਦੇ ਸੀ ਲਾੜੇ ਦੇ ਨਾਲ, ਆਉਣ ਲੱਗੇ ਉੱਥੇ ਆਪਣਾ ਬਹਿ ਜਾਂਦੀ ਸੀਗੀ, ਮਤਲਬ ਕੁੜੀ ਬਹਿ ਜਾਂਦੀ ਸੀ, ਉਹਨੂੰ ਕਹਿੰਦੇ ਚੱਲ ਬਾਹਰ, ਲੱਤ ਪੈਂਦੀ, ਚੱਲ ਉੱਧਰ ਬਹਿ ਜਾ ਕੇ। ਉਹ ਵਿਚਾਰਾ ਉਦੋਂ ਨੂੰ ਬੌਂਦਲਿਆ ਪਿਆ ਹੁੰਦਾ ਸੀਗਾ, ਹਨਾ, ਐਕਚੁਅਲ ਹੁੰਦਾ ਸੀਗਾ ਸਾਰਿਆਂ ਨਾਲ। ਤੇ ਉਹ ਵਿਚਾਰਾ ਕਿਤੇ ਉਹਨੂੰ ਕਿਤੇ ਕਿਤੇ ਵਿਚਾਰਾ ਬੱਸ ਦੀ ਸੀਟ ਥੱਲੇ ਜਾਂ ਕਿਤੇ ਬੌਂਦਲ ਕੇ ਆਉਂਦਾ ਸੀ, ਪਰ ਉਹਨੂੰ ਐਂ ਵੀ ਉਹਦੀ ਦਿਹਾੜੀ ਲੱਗ ਜਾਂਦੀ ਸੀ ਹੱਥਾਂ ਤੱਕ।
ਹਾਂ।
ਸੋ ਬਾਕੀ ਇਹੀ ਮਾਹੌਲ ਰਿਹਾ ਜੀ ਸਾਡਾ ਤਾਂ ਸੈੱਟ ਤੇ, ਅਸੀਂ ਤਾਂ ਬਹੁਤ ਇੰਜੋਏ ਕੀਤਾ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ। Thank you so much.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।